ਕਿਸਾਨ ਦੋਸਤੋ, ਥੋੜਾ ਸਮਾਂ ਪਹਿਲਾਂ ਜ਼ਿਲ੍ਹਾ ਪਟਿਆਲੇ ਦੀ ਹੁਣੀ ਮੀਟਿੰਗ ਕਰਵਾ ਕੇ ਅਸੀਂ ਹਟੇ ਹਾਂ। ਮੈਂ ਉਹ ਮੀਟਿੰਗ ਦੇ ਵਿੱਚ ਇੱਕ ਜਿਹੜਾ ਪੱਤਰਕਾਰ ਭਾਈਚਾਰੇ ਵੱਲੋਂ ਮਨਜਿੰਦਰ ਸਿੱਧੂ ਤੇ ਪਰਚਾ ਦਰਜ ਹੋਇਆ ਸੀ, ਉਹਦੇ ਸਬੰਧ ਦੇ ਵਿੱਚ 3 ਮਾਰਚ ਦਾ ਬਠਿੰਡੇ ਦੇ ਵਿੱਚ ਇਕੱਠ ਰੱਖਿਆ ਗਿਆ। ਉਸ ਇਕੱਠ ਦੀ ਮੈਂ ਅਪੀਲ ਕੀਤੀ ਜ਼ਿਲ੍ਹਾ ਪਟਿਆਲੇ ਦੇ ਕਿਸਾਨਾਂ ਨੂੰ ਕਿ ਆਪਾਂ ਨੂੰ ਜਾਣਾ ਚਾਹੀਦਾ, ਉਹਨਾਂ ਨੇ ਸਹਿਮਤੀ ਦਿੱਤੀ। ਨਾਲ ਹੀ ਜਦੋਂ ਅਸੀਂ ਬੋਲ ਕੇ ਹਟੇ, ਸਾਨੂੰ ਫੋਨ ਆਇਆ ਕਿ ਉਹ ਪਰਚਾ ਵਾਪਸ ਲੈ ਲਿਆ, ਜਾਣੀ ਰੱਦ ਕਰਾ ਲਿਆ। ਮੈਂ ਕਹਿੰਦਾ ਵੀ ਲੜਨ ਵਾਲੇ ਲੋਕਾਂ ਦੀ ਜਿੱਤ ਹੋਈ ਹੈ। ਸਰਕਾਰ ਨੂੰ ਇੰਨੀਆਂ ਨਿੱਕੀਆਂ ਮੋਟੀਆਂ ਗੱਲਾਂ ਤੇ ਨਹੀਂ ਆਉਣਾ ਚਾਹੀਦਾ। ਇੱਕ ਐਮਐਲਏ ਨੂੰ ਜੇ ਕਿਸੇ ਨੇ ਵੀਡੀਓ ਪਾਈ ਹੈ, ਲੋਕਾਂ ਦੀ ਆਵਾਜ਼ ਲੋਕਾਂ 'ਚ ਲੈ ਕੇ ਗਿਆ ਹੈ, ਘੱਟੋ ਘੱਟ ਇਸੇ ਲੋਕਾਂ ਨੇ ਤੁਹਾਨੂੰ ਐਮਐਲਏ ਬਣਾਇਆ, ਮੰਤਰੀ ਬਣਾਇਆ, ਮੁੱਖ ਮੰਤਰੀ ਬਣਾਇਆ। ਐਡਾ ਛੇਤੀ ਆਪਦੇ ਬੰਦਿਆਂ ਦੇ ਕਹਿਣ ਤੇ ਪਰਚਾ ਕਰਾ ਦੇਣਾ, ਘੱਟੋ ਘੱਟ ਪੜਤਾਲ ਕਰਨੀ ਬਣਦੀ ਸੀ। ਹੁਣ ਜਿੱਡੀ ਕਾਹਲੀ ਦੇ ਵਿੱਚ ਉਹ ਪਰਚਾ ਰੱਦ ਕੀਤਾ ਹੈ, ਤਾਂ ਮੈਨੂੰ ਲੱਗਦਾ ਪੂਰੇ ਪੰਜਾਬ ਦੇ ਲੋਕਾਂ ਦੀ ਜਿੱਤ ਹੋਈ ਹੈ। ਅਸੀਂ ਉਸ ਭਾਈਚਾਰੇ ਨੂੰ, ਪੱਤਰਕਾਰ ਭਾਈਚਾਰੇ ਨੇ ਜਿਹੜੇ ਕਦਮ ਚੁੱਕੇ ਉਹਦੇ ਹਮਾਇਤ ਤੇ ਆਏ, ਕਿਸਾਨ ਜਥੇਬੰਦੀਆਂ ਉਹਦੀ ਹਮਾਇਤ ਤੇ ਆਈਆਂ, ਮਜ਼ਦੂਰ ਜਥੇਬੰਦੀਆਂ ਹਮਾਇਤ ਤੇ ਆਈਆਂ। ਇਸ ਲੋਕਾਂ ਨੂੰ ਇਹ ਲੱਗਦਾ ਕਿ ਏਕੇ ਤੋਂ ਬਗੈਰ ਸਰਕਾਰਾਂ ਨੂੰ ਵਾਪਸ ਨਹੀਂ ਮੋੜਿਆ ਜਾ ਸਕਦਾ, ਤਾਂ ਉਹ ਸਾਰੀਆਂ ਗੱਲਾਂ ਦੇ ਵਿੱਚੋਂ ਮੈਨੂੰ ਲੱਗਦਾ ਕਿ ਬਹੁਤ ਲੜਨ ਵਾਲੇ ਲੋਕਾਂ ਦੀ ਜਿੱਤ ਆਈ ਹੈ। ਮੈਂ ਇਹੀ ਕਹਿ ਸਕਦਾ, ਦੇਰ ਆਏ ਦਰੁਸਤ ਆਏ, ਕਿ ਜਿਹੜਾ ਉਹਨਾਂ ਨੇ ਪਰਚਾ ਵਾਪਸ ਲੈਤਾ ਹੈ, ਤਾਂ ਲੋਕਾਂ ਦੀ ਜਿੱਤ ਹੋਈ ਹੈ। ਇਹਨੂੰ ਹੁਣ ਜਿੱਤ ਦੇ ਰੂਪ ਦੇ ਵਿੱਚ ਬਦਲਣਾ ਚਾਹੀਦਾ ਹੈ। ਗਾਹਾਂ ਨੂੰ ਕੋਈ ਐਮਐਲਏ, ਕੋਈ ਅਫਸਰਸ਼ਾਹੀ ਇਹੋ ਜਿਹੀ ਕਾਹਲੀ ਦੇ ਵਿੱਚ ਪਰਚਾ ਕਿਸੇ ਤੇ ਨਾ ਕਰੇ, ਤਾਂ ਲੋਕਾਂ ਨੇ ਤਾਂ ਸੜਕਾਂ ਤੇ ਆਉਣਾ, ਲੋਕਾਂ ਦੀ ਮਜਬੂਰੀ ਨਾ ਬਣਾਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਲਦੇਵ ਸਿੰਘ ਸੰਦੋਹਾ, ਬੀਕੇਯੂ ਏਕਤਾ ਸਿੱਧੂਪੁਰ, ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ। ਕਈ ਦਿਨਾਂ ਦਾ ਜਿਹੜਾ ਕਾਫੀ ਰੌਲਾ ਪੈ ਰਿਹਾ ਸੀ ਇੱਕ ਪੱਤਰਕਾਰ ਤੇ ਪੰਜਾਬ ਸਰਕਾਰ ਆਪ ਦੀ, ਜਿਹਦੇ ਇੱਕ ਐਮਐਲਏ ਵੱਲੋਂ ਪਰਚਾ ਦਰਜ ਕਰਾਇਆ ਗਿਆ ਸੀ ਔਰ ਜਿਸ ਦਾ ਕੱਲ੍ਹ ਨੂੰ 3 ਤਰੀਕ ਬਠਿੰਡੇ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਸੀ, ਉਸ ਪੱਤਰਕਾਰ ਦੇ ਹੱਕ ਵਿੱਚ। ਔਰ ਜਦੋਂ ਇਸ ਪ੍ਰੋਗਰਾਮ ਦੀ ਗੂੰਜ ਆ ਜਿਹੜੀ ਪੂਰੇ ਪੰਜਾਬ ਦੇ ਵਿੱਚ ਪਈ, ਤਾਂ ਉਹ ਪਰਚਾ ਜਿਹੜਾ ਸਾਨੂੰ ਲੱਗਿਆ ਪਤਾ ਕਿ ਪਰਚੇ ਦਾ ਜਿਹੜਾ ਉਹ ਪਰਚਾ ਵਾਪਸ ਲੈ ਲਿਆ, ਰੱਦ ਕੀਤਾ ਗਿਆ। ਸੋ ਇਹ ਗੱਲਾਂ ਸਾਡੀ ਸਰਕਾਰ ਨੂੰ ਨਹੀਂ ਕਰਨੀਆਂ ਚਾਹੀਦੀਆਂ, ਸਾਡੀ ਸਰਕਾਰ ਦੇ ਗੱਲਾਂ ਖਿਲਾਫ ਜਾਂਦੀਆਂ ਨੇ। ਹਮਦਰਦੀ ਚਾਹੀਦੀ ਹੈ ਸਾਡੀ ਸਰਕਾਰ ਨੂੰ ਲੋਕਾਂ ਪ੍ਰਤੀ, ਲੋਕਾਂ ਦੇ ਕੰਮ ਕਰਨ ਦੇ ਪ੍ਰਤੀ ਐਮਐਲਏ ਸੰਜੀਦਾ ਹੋਣੇ ਚਾਹੀਦੇ ਨੇ, ਨਾ ਕਿ ਇਹ ਇਹਨਾਂ ਕੰਮਾਂ ਵੱਲ ਜਾਣਾ ਚਾਹੀਦਾ ਹੈ। ਸੋ ਇੱਕ ਬਹੁਤ ਵੱਡੀ ਜਿੱਤ ਹੋਈ ਹੈ। ਸੋ ਅਸੀਂ ਕੱਲ੍ਹ ਦੀ ਇਹ ਜਿਹੜੀ ਫੌਰੀ ਤੌਰ ਤੇ ਮੀਟਿੰਗ ਰੱਖੀ ਸੀ ਤੇ ਅਸੀਂ ਉਸ ਪੱਤਰਕਾਰ ਦੇ ਹੱਕ ਦੇ ਵਿੱਚ ਜਿਹੜਾ ਹਰਾ ਨਾਰਾ ਮਾਰਨਾ ਦੀ ਤਿਆਰੀ ਕਰ ਰਹੇ ਸੀ। ਸੋ ਇਹ ਪੂਰੇ ਪੰਜਾਬ ਦੀ ਜਿੱਤ ਹੋਈ ਹੈ ਔਰ ਪੂਰੇ ਪੱਤਰਕਾਰ ਭਾਈਚਾਰੇ ਦੀ ਜਿੱਤ ਹੋਈ ਹੈ। ਅਸੀਂ ਉਸ ਪੱਤਰਕਾਰ ਦੇ ਨਾਲ ਖੜੇ ਹਾਂ। ਵਾਹਿਗੁਰੂ ਜੀ ਕਾ।